ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਦਸ ਕੁ ਵਜੇ ਤੋਂ ਪਹਿਲਾਂ ਹੀ ਹਨਾ, ਸਾਢੇ ਕੁ ਨੌ ਵਜੇ ਰੱਖ ਲਓ। ਚਲੋ ਮਸਾਂ ਹੀ ਉੱਠਿਆ ਯਾਰ, ਬੁਰਾ ਹਾਲ ਹੋਇਆ ਪਿਆ ਸਰੀਰ ਦਾ, ਆਏ ਲੱਗਦਾ ਭੰਨਿਆ ਜਿਹਾ ਪਿਆ ਹੁੰਦਾ ਸਰੀਰ ਯਾਰ। ਲਿਓ ਵੀ ਅੱਜ ਅੰਦਰ ਅੰਦਰ ਹੀ ਫਿਰਦਾ ਯਾਰ, ਕਿਵੇਂ ਲਿਓ ਤੈਨੂੰ ਬਾਹਰ ਆਉਂਦਾ ਰਸਤਾ ਨਹੀਂ ਸਾਇਆ ਘਰੋਂ ਏ? ਹੂੰ ਚਲੋ ਠੀਕ, ਉੱਠ ਕੇ ਬਾਹਰ ਚੱਲਦੇ ਆ, ਕਬੂਤਰ ਕਬਾਤਰ ਉਡਾਉਣੇ ਆ ਯਾਰ, ਚੱਲ। ਹਾਂਜੀ, ਪਹਿਲੇ ਨੰਬਰ ਤੇ ਤਾਂ ਬੱਚਿਆਂ ਵੱਲ ਨੂੰ ਹੋਈ ਹੈ ਤੇ ਉਡਾਈਏ ਯਾਰ ਜਿਹੜੇ ਜਿਹੜੇ ਉਡਾਉਣ ਵਾਲੇ ਆ ਹਨਾ। ਤੇ ਟਾਈਮ ਲੈਪਸ ਹੀ ਲਾ ਕੇ ਰੱਖ ਦਿੰਦਾ ਯਾਰ ਕਿ ਚਲੋ ਛੱਡ ਦੇ, ਵਿਖਾ ਦਿਆਂ ਤੁਹਾਨੂੰ ਨਾ। ਹਾਂਜੀ, ਪਹਿਲੇ ਨੰਬਰ ਤੇ ਜੀ ਭੂਆ ਵਾਲੇ ਕਬੂਤਰ ਦਾ ਵੱਡਾ ਬੱਚਾ, ਗੁਲਾਬੀ ਢਿੱਡ, ਹਰਾ ਟੂਸਾ ਸੱਜਾ। ਚਲੋ ਸ਼ੇਰਾ ਬਿਆ। ਉਦੋਂ ਬਾਅਦ ਹੈਗਾ ਜੀ ਕੱਚ ਸਾਤੇ ਵਾਲਾ ਬੱਚਾ, ਚਲੋ ਸ਼ੇਰਾ ਤੂੰ ਵੀ ਬਿਆ। ਫੇਰ ਆ ਗਿਆ ਜੀ ਗੋਨਿਆਂ ਵਾਲਾ ਕਬੂਤਰ, ਚਲੋ ਪੁੱਤ ਬਗਲ ਟੂਸੇ ਵਾਲਾ। ਫੇਰ ਆ ਗਿਆ ਜੀ ਸੱਜੀ ਗੁਲਾਬੀ ਬਗਲ, ਖੱਬੀ ਹਰੀ ਬਗਲ ਵਾਲਾ ਬੱਚਾ ਭਾਈ, ਇਹਨੂੰ ਵੀ ਛੱਡ ਦੇ। ਉਹ ਤੋਂ ਬਹਿਆ ਬਹਿਆ ਕੰਜਰਾ, ਛਤਰੀ ਤੇ ਬੈਠਣਾ ਸੀਗਾ, ਤੂੰ ਤਾਂ ਖੁੱਡੇ ਤੇ ਬਹਿ ਗਿਆ। ਚਲੋ ਯਾਰ ਮੈਂ ਐਂ ਕਰਦਾ ਯਾਰ, ਫੋਨ ਟਾਈਮ ਲੈਪਸ ਤੇ ਲਾ ਦਿੰਦਾ ਹਨਾ, ਇਹ ਤਾਂ ਉੱਡੀ ਗਿਆ ਮੈਨੂੰ ਲੱਗਦਾ ਕਿ ਨਹੀਂ, ਕੋਈ ਚੱਕਰ ਨਹੀਂ, ਜਾਣ ਦਿਓ। ਮੈਂ ਫੋਨ ਟਾਈਮ ਲੈਪਸ ਤੇ ਲਾ ਦਿੰਦਾ, ਇਹਨਾਂ ਔਖੇ ਯਾਰ ਕੱਲੇ ਕੱਲੇ ਦਿਖਾਉਣੇ ਹਨਾ, ਤਾਂ ਕਰਕੇ। ਹਾਂਜੀ ਮੇਰੇ ਦੋਸਤੋ, ਤੇ ਬੱਚੇ ਉਡਾ ਤੇ ਸੀ ਬਈ ਕਾਫੀ, ਕਾਫੀ ਤੋਂ ਭਾਵ ਕਾਫੀ, ਕੋਈ ਦਸ ਪੰਦਰਾਂ ਬੱਚੇ ਉਡਾਏ ਹੋਣਗੇ ਵੱਡੇ ਕਬੂਤਰ ਤੇ ਬੱਚੇ। ਤੇ ਬਾਕੀ ਆਹ ਬੱਚੇ ਯਾਰ ਛੋਟੇ ਬਹਾਉਣੇ ਹੁੰਦੇ ਆਪਾਂ, ਤੁਹਾਨੂੰ ਪਤਾ ਬਾਹਰ ਛਤਰੀਆਂ ਤੇ ਹਨਾ, ਜਾਂ ਜਿਹੜੇ ਬਿਮਾਰ ਬਮੂਰ ਉਹ ਵੀ ਬਾਹਰ ਕੱਢਣੇ ਹੁੰਦੇ ਆ। ਤੋ ਅੱਜ ਫਿਰ ਚੱਕਣ ਲੱਗ ਗਏ ਤੂੜੀ ਹਨਾ ਇੱਥੋਂ, ਤੇ ਤਾਂ ਕਰਕੇ ਤੇ ਕੱਢੇ ਨਹੀਂ ਗਏ ਬਾਹਰ। ਬਾਕੀ ਸਰੀਰ ਨਹੀਂ ਸੈੱਟ ਜਮਾਂ ਵੀ ਮੇਰਾ, ਝੂਠ ਨਹੀਂ ਬੋਲਦਾ ਨਾ, ਗੋਲੀ ਨਹੀਂ ਦਵਾਈ ਲੈ ਕੇ ਮੈਂ ਕੰਮ ਲੱਗਿਆ ਪਿਆ ਕਰਨ, ਇੰਨੀ ਮੇਰੀ ਪਹੁੰਚ ਜੀ ਪਈ ਨਹੀਂ ਯਾਰ ਕੁਛ ਕਰਨ ਦੀ, ਹਰਕਤ ਜੀ ਹਾਰੀ ਪਈ ਹੈ, ਤਾਂ ਕਰਕੇ ਨਾ। ਤੇ ਤੂੜੀ ਤੜੀ ਚੱਕੀ ਜਾਂਦੇ ਇੱਧਰੋਂ, ਆਹ ਦੇਖੋ ਠੀਕ ਹੈ, ਲੱਗੇ ਪਏ ਆ ਬੰਦੇ ਚੱਕਣ ਤੂੜੀ ਦਰਵਾਜ਼ੇ 'ਚੋਂ, ਸੰਦ ਸੰਦੂੜੇ ਜੇ ਬਾਹਰ ਕੱਢਣੇ ਸੀਗੇ, ਠੀਕ ਹੈ ਕਿ ਨਹੀਂ। ਤੇ ਬਾਹਲਾ ਯਾਰ ਕਹਿਣ ਦਾ ਭਾਵ ਵੀ ਬਾਹਲਾ ਇੱਥੇ ਕੰਮ ਵਿਚਰਿਆ ਪਿਆ ਸੀਗਾ, ਤਾਂ ਕਰਕੇ ਮੈਂ ਫਿਰ ਪੰਗਾ ਲਿਆ ਹੀ ਨਹੀਂ ਵਿੱਚ ਬੱਚਿਆਂ ਦਾ। ਜਿੰਨੇ ਕੁ ਉਡਾ ਤੇ ਸੀ ਮੈਂ ਕਿਹਾ ਚੱਲ ਇੰਨੇ ਕੁ ਪੂਰੇ ਕਰ ਲਈਏ, ਤੇ ਇਹਨਾਂ ਨੂੰ ਬਸ ਇੱਕ ਖੁੱਡੇ ਵਾਲੇ ਕੱਢੇ ਆ, ਇੱਕ ਖੁੱਡੇ ਵਾਲੇ ਸਾਰੇ ਬਾਹਰ ਕੱਢਤੇ, ਇੱਧਰਲੇ ਵਾਲੇ ਇੱਧਰਲੇ ਵਾਲੇ ਨਹੀਂ ਛੇੜੇ ਆਪਾਂ, ਇੱਧਰਲੇ ਜਿੰਨੇ ਡਾਊਨ ਵਾਲੇ ਸੀ ਉਡਾ ਤੇ। ਤੇ ਬਾਕੀ ਇਹਨਾਂ ਦਾ ਅੱਖਾਂ ਖਰਾਬ ਸੀ ਤੇ ਜ਼ੁਕਾਮ ਜਖੂਮ ਲੱਗਿਆ ਸੀ, ਜਾਂ ਜਿਹੜੇ ਛੋਟੇ ਐ ਜਿਹਨਾਂ ਦੇ ਖੰਭ ਬੰਨੇ ਆ ਉਹ ਸਾਰੇ ਜਾਲਾਂ 'ਚ ਪਾਤੇ ਆਪਾਂ। ਕੁਛ ਉਧਰ ਕਬੂਤਰ ਜਿਹੜੇ ਵੱਡੇ ਜਿਨ੍ਹਾਂ ਦੀਆਂ ਅੱਖਾਂ ਉੱਖਾਂ ਖਰਾਬ ਸੀਗੀਆਂ ਤੇ ਉਹ ਵੀ ਕੱਢ ਲਏ ਸੀ ਬਾਹਰ ਪਾਈ ਆਪਾਂ ਹਨਾ। ਚਲੋ ਦਵਾਈ ਦਵਾਈ ਪਾਈ ਜਾਂਦੇ, ਜਿਹਦੀਆਂ ਅੱਖਾਂ ਖਰਾਬ ਉਹਨਾਂ ਅੱਖਾਂ 'ਚ ਦਵਾਈ ਪਾਈ ਜਾਂਦੇ ਆ ਹਨਾ। ਤੇ ਜਿਹਨੂੰ ਮੰਨ ਕੇ ਚਲੋ ਜ਼ੁਕਾਮ ਜ਼ੁਖੂਮ ਉਹਨੂੰ ਜ਼ੁਕਾਮ ਵਾਲੀ ਦਵਾਈ ਦੇਈ ਜਾਂਦੇ ਆ, ਰੇਸ਼ੇ ਰੂਸ਼ੇ ਵਾਲੀ, ਤੇ ਟੀਕੇ ਟੂਕੇ ਵੀ ਲਾਵਾਂਗੇ, ਫਿਰ ਕਰਦੇ ਆ ਸਾਰਾ ਕੰਮ ਧੰਦਾ ਨਿਬੇੜਦੇ ਆ। ਹਾਂਜੀ ਮੇਰੇ ਦੋਸਤੋ, ਹੋਰ ਹੀ ਕੰਮ ਕਰਤਾ ਜੀ ਗੋਸ਼ੇ ਨੇ ਤਾਂ, ਕਬੂਤਰੀ ਕੱਢਤੀ ਕੰਜਰ ਦੇ ਨੇ ਇੱਕ ਬਾਈ ਗੋਰੇ ਵਾਲੀ ਯਾਰ। ਉਹ ਇੱਧਰ ਤੁਹਾਨੂੰ ਦੱਸਾਂ ਨੀ ਜਿਹੜੇ ਵੀ ਵੱਡੇ ਕਬੂਤਰ ਕਬੂਤਰਾਂ ਕੁਛ ਬਿਮਾਰ ਹੈ ਉਹਨਾਂ 'ਚ ਹਨਾ, ਕੁਛ ਗੋਸ਼ੇ ਵਾਲੇ ਆ ਤੇ ਕੁਛ ਆਪਣੇ ਵਾਲੀਆਂ ਸੀਗੀਆਂ। ਮੰਨ ਕੇ ਚਲੋ ਜਿਹੜੀਆਂ ਬਾਈ ਗੋਰੇ ਤੋਂ ਕਬੂਤਰਾਂ ਵਾਲੀਆਂ ਸੀ ਉਹਨਾਂ 'ਚ ਉਹ ਬਿਮਾਰ ਸੀਗੀਆਂ। ਤੇ ਉਹਨਾਂ 'ਚੋਂ ਇੱਕ ਕਬੂਤਰੀ ਤੇ ਜਿਵੇਂ ਆਹ ਬੈਠੀ ਬਾਈ ਗੋਰੇ ਵਾਲੀ, ਠੀਕ ਆ, ਲਾਲ ਮੋਢੇ ਲਈ ਕਾਲੀ ਚੀਨੀ ਜੀ। ਇੱਕ ਆਈਂ ਕਬੂਤਰੀ ਸੀ ਲਿਬੜੀ ਜਾਂ ਐਂ ਖੱਟੀਆਂ ਅੱਖਾਂ ਕਾਲੀ ਨੋਕ ਦੀ ਕਬੂਤਰੀ ਨਹੀਂ ਸੀਗੀ, ਉਹਦੇ ਢਿੱਡ ਜੇ ਤੇ ਮੋਢਿਆਂ ਦੇ ਉਹਦੀ ਰੰਗ ਜਿਹਾ ਫਿਰਿਆ ਹੋਇਆ ਕਾਲਾ ਜਿਹਾ ਖਣੀ, ਕਾਲਾ ਜਿਹਾ ਰੰਗ ਹੈ, ਲਾਲ ਜਿਹਾ ਖਣੀ ਹਨਾ। ਉਹ ਕਬੂਤਰੀ ਕੱਢਤੀ ਯਾਰ ਕੰਜਰ ਦੇ ਨੇ। ਇੱਥੇ ਜਾਲ 'ਚ ਮੰਨ ਕੇ ਚੱਲੋ ਇੱਥੇ ਦਵਾਈ ਪਾਈ ਜਾਂਦਾ ਸੀਗਾ ਤੇ ਦਵਾਈ ਪਾਉਂਦੇ ਪਾਉਂਦੇ ਤੋਂ ਤੇ ਕਬੂਤਰੀ ਨਿਕਲ ਗਈ ਉਹ ਕੰਜਰ ਦੇ ਨੇ ਯਾਰ, ਲਾਂਭੇ ਜਿਹੇ ਨੂੰ ਥਾਂ ਕਰਤਾ ਹਨਾ। ਮੰਨ ਕੇ ਚਲੋ ਬਈ ਗੋਰੇ ਵਾਲੀਆਂ ਕਬੂਤਰੀਆਂ ਚੋਂ ਇੱਕ ਕਬੂਤਰੀ ਨਿਕਲ ਗਈ ਯਾਰ। ਫਿਰਦੀ ਤਾਂ ਇੱਥੇ ਘਰ ਤੇ ਹੀ ਸੀ ਵੈਸੇ ਉਹ, ਪਰ ਚਲੋ ਦੇਖਦੇ ਆ ਹੁਣ ਹਨਾ ਕੀ ਸੀਨ ਬਣਦਾ, ਕੀ ਹਿਸਾਬ ਕਿਤਾਬ ਹੈ। ਜੇ ਇੱਥੇ ਆਈ ਉਹ ਡੱਡ ਕੇ ਤੁਹਾਨੂੰ ਦਿਖਾਉਣਾ ਯਾਰ ਮੈਂ। ਲਿਬੜੀ ਹੈ ਕਬੂਤਰੀ ਵਾਹਵਾ ਹਨਾ, ਠੱਲ ਵੀ ਨਹੀਂ ਪਾਈ ਮੈਨੂੰ ਉਹਦੇ ਐਂ ਲੱਗਦਾ ਸੌ ਪਰਸੈਂਟ ਕਬੂਤਰੀ ਦੀ ਯਾਰ। ਚਲੋ ਕੋਈ ਗੱਲ ਨਹੀਂ, ਦੇਖਦੇ ਆ ਕੀ ਬਣਦਾ ਭਾਈ ਹਨਾ। ਬਾਕੀ ਬੱਚੇ ਬੁੱਚੇ ਕਰਨ ਲੱਗ ਗਿਆ ਸੀ ਮੰਦਰ, ਤੇ ਇੰਨੇ ਕੁ ਬੱਚੇ ਜੇ ਅੰਦਰ ਕੀਤੇ ਆ ਮੈਂ, ਤੇ ਚਾਰ ਤੇ ਚਾਰ ਅੱਠ ਕੀਤੇ ਅੰਦਰ ਮੈਂ, ਬਾਕੀ ਉੱਡੇ ਅੱਡੇ ਫਿਰਦੇ ਆ ਬਾਹਰ। ਤੇ ਇੱਕ ਯਾਰ ਮੈਨੂੰ ਲੱਗਦਾ ਬੱਚਾ ਪਾਸੇ ਵੀ ਬੈਠਾ ਆਪਣਾ ਯਾਰ, ਕਾਲਾ ਚੀਨਾ ਕੱਚ ਸਾਤੇ ਵਾਲਾ ਬੱਚਾ ਇੱਕ ਪਾਸੇ ਬੈਠਾ ਆਪਣਾ। ਤੇ ਚਲੋ ਠੀਕ ਹੈ ਯਾਰ, ਦੇਖਦੇ ਆ ਯਾਰ ਹਨਾ, ਨਾਲੇ ਇਹਨਾਂ ਦੇ ਵੀ ਟੀਕੇ ਟੂਕੇ ਲਾਈ ਕਰਦੇ, ਅੰਦਰ ਦਾਣਾ ਪਾਣੀ ਕਰਦੇ ਆ ਤਿਆਰ। ਆ ਤਾਂ ਜਮਾਂ ਲੱਖ ਦੀ ਲਾਹਨਤ ਤੇ ਦੁਰ ਫੁੱਟੇ ਮੂੰਹ ਵਾਲਾ ਕੰਮ ਕਰਤਾ, ਚੌੜ ਕਰਦਾ ਉਹਦਾ ਬਾਹਲਾ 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 ਚੰਗਾ ਕੰਮ ਕੀਤਾ ਉਹਦਾ ਬਾਈ ਬਣੇ ਯਾਰ, ਬਚਾ ਹੀ ਦਿੱਤੇ ਆ ਤਾਂ ਯਾਰ ਜਮਾਂ ਹੈ। ਉਹ ਖੱਟੀਆਂ ਵਾਲੀ ਕੱਢਤੀ ਯਾਰ, ਖੱਟੀਆਂ ਵਾਲੀ। ਲੈ ਇੱਕ ਮਿੰਟ ਅੰਦਰੋਂ ਖੜਦਾ ਮੈਂ, ਖੜ ਜਾ, ਇਹ ਲਿਆਉਣ ਦੇ ਵੀਰੇ, ਲਵਾ ਯਾਰ ਕੁਛ ਰੱਖ ਬਾਈ ਯਾਰ।
ਕਿੱਧਰ ਲਾਉਣੇ ਆ?
ਆ ਇੱਥੇ ਆਓ, ਇੱਥੇ ਰੱਖ ਦੇ ਬਸ।
ਮੈਂ ਜੋ ਉੱਥੋਂ ਮੋਟਰਸਾਈਕਲ ਨਹੀਂ ਮੁੜਿਆ ਸਾਥੋਂ।
ਮੋੜ ਤੇ ਟੇਢੇ ਜੇ ਕਰਤੇ।
ਕਿੱਥੇ ਹੋਏ? ਆਹ ਜਾ
ਮੋਟਰਸਾਈਕਲ
ਮੋੜ ਸਿੱਧੇ ਹੀ ਕਿਤੇ ਬਾਹਰ ਗਏ।
ਯਾਰ ਬਾਈ ਬਣੇ, ਠੀਕ ਹੈ। ਗੋਸ਼ਾਂ ਇਹ ਤਾਂ ਚੰਗੇ ਕੰਮ ਵੀ ਬਹੁਤ ਕਰਦਾ ਹੈ, ਪਰ ਅੱਜ ਪਤਾ ਨਹੀਂ ਮਾੜਾ ਕੰਮ ਕਿਵੇਂ ਹੋ ਗਿਆ ਕਬੂਤਰੀ ਵਾਲਾ,
ਕੀ ਹੋ ਗਿਆ?
ਨਹੀਂ, ਕਬੂਤਰੀ ਇੱਕ ਜਿਹੜੀ ਉਹਨਾਂ ਚ ਹੁੰਦੀ ਹੈ ਕਾਲੀ ਜੀ, ਉਹ ਉਹ ਤਾਂ ਉਹ ਬੈਠੀ
ਕਬੂਤਰੀ ਨਿਕਲਣ ਵਾਲਾ। ਹੂੰ ਹਾਂ ਨਹੀਂ, ਹੁਣ ਖੱਟੀਆਂ ਦੀ ਹਾਂ ਇੱਧਰ ਹੀ ਆ ਉਹ ਵੀ, ਉਹ ਵੀ ਐ ਉੱਤੋਂ ਲਿਬੜੀ ਜੀ ਨਹੀਂ ਸਾਰੀ, ਜਿਹੜੀ ਜੀਵਨ ਤੋਂ ਮੁੜਵਾ ਕੇ ਲਿਆਂਦੀ ਸੀ।
ਜਿਹੜੀ ਇੱਥੇ ਇੱਧਰ ਹੈ। ਉਹ ਦਵਾਈ ਪਾ ਕੇ ਠੀਕ ਹੈ ਠੀਕ ਹੈ, ਲੱਗ ਗਏ ਸਮਝ।
ਓਹੋ ਹਾਂ, ਦੋ ਐ ਲਿਬੜੀਆਂ ਹੀ ਗਏ।
ਦੋ ਆ ਨਾ ਇਹ ਲਿਬੜੀਆਂ।
ਅੱਖਾਂ 'ਚ ਦਵਾਈ ਪਾ ਕੇ ਬਾਰੀ ਖੁੱਲੀ ਸੀ, ਆਪਦੇ ਨਾਲ ਛੱਡ ਦਾ ਵਿੱਚ ਪਿੰਜਰੇ ਦੇ ਸੀ ਤੇ ਮੈਂ ਛੱਡਤੀ ਉੱਤੇ ਪਿੰਜਰੇ ਬਹਾ ਕੇ,
ਹਾਂ ਹਾਂ ਹਾਂ
ਇਹਦੇ ਵਾਲੀ ਕਰਤੀ।
ਹਾਂ ਹਾਂ,
ਤੇ ਪਿੰਜਰੇ ਦੇ ਬਹਾ ਕੇ ਜੋ ਹੱਥ ਛੱਡਿਆ, ਉਹ ਤੁਹਾਡੀ ਭੈਣ ਨੂੰ ਮੈਂ ਕਿਹਾ ਜਵਾਬ ਕਰਤਾ
ਓਏ ਇਹਨੇ
ਪਤਾ ਹੀ ਨਹੀਂ ਕੀ ਹੋ ਗਿਆ ਦਿਮਾਗ
ਉਹ
ਵੀ ਕਰਾਂ ਦੀ,
ਨੂੰ।
ਉੱਡ ਗਿਆ ਏ
ਇਹਨੇ ਕੀ ਕੀਤਾ? ਪਾਣੀ ਦੇ ਕੇ ਐਂ ਗੇਟ ਖੋਲਿਆ ਤੇ ਉਹਦੇ ਥੱਲੇ ਟਪਾ ਦਿੱਤੀ ਗੇਟ ਦੇ।
ਥੱਲੇ ਹੀ ਡਬਾਦਾ ਮੈਂ ਸੀ ਇੱਕ ਦਿਨ
ਭੈਣ ਚੋਦ ਥੱਲੋਂ ਦੀ ਕਿੱਧਰ ਲੰਘ ਗਈ
ਥੱਲੋਂ ਦੀ ਨਹੀਂ, ਮੈਂ ਉੱਤੇ ਹੀ ਬਾਤੀ
ਇਹਨੇ ਤੇਰਾ ਵੇਖ ਲਾ, ਦਵਾਈ ਦੇ ਕੁੱਤੇ ਬਾਹਰ ਲੈ ਪਿੰਜਰੇ ਦੇ।
ਉੱਤੇ ਐਂ ਭਾਈ ਦੀ।
ਅੱਖਾਂ ਦੀ ਦਵਾਈ ਪਾ ਕੇ ਮਾਰਦਾ ਦਾ ਆਦੇ ਵਿੱਚ ਸੀ ਤੇ
ਇਹ ਕਹਿੰਦਾ ਦਵਾਈ ਪਾਤੀ, ਹੁਣ ਇਹ ਕਿਹੜਾ ਇਹਨੂੰ ਦਿਸਣਾ, ਪੰਜ ਮਿੰਟ ਬਚੂਗੀ ਦਵਾਈ।
ਮੈਂ ਮੈਂ ਬਹਿੰਦੀ ਬਹਿ ਗਈ ਸੀ ਇੱਥੇ, ਆ
ਹੁਣ ਐ ਨੀ ਪਤਾ ਖੰਭ ਤਾਂ ਉਹਦੇ ਚੱਲਦੀ ਐ।
ਛਤਰੀ ਨਹੀਂ ਬਹਿੰਦੀ ਸੀਗੀ,
ਇੱਥੇ ਬਹਿ ਗਈ ਸੀ ਧੀਆ ਦੀ, ਬਹਿੰਦੀ ਬਹਿੰਦੀ ਫੇਰ ਨਿਕਲ ਗਈ। ਮੈਂ ਕਿਹਾ ਧੀਆ ਆਪ
ਉਦੋਂ ਨੂੰ ਫਿਰ ਦਵਾਈ ਦਾ ਅਸਰ ਘਟ ਗਿਆ।
ਉੱਡੀ ਵਧੀਆ ਦਸ ਪੰਦਰਾਂ ਮਿੰਟ ਆਏ ਤਾਂ ਵਧੀਆ, ਤੇ ਇੱਧਰ ਜੇ ਨੂੰ ਟੱਪ ਗਈ, ਮੁੜ ਕੇ ਆਈ ਨਹੀਂ ਗਈ।
ਉਹ ਚੱਲ ਆਇਆ ਆਪਾਂ ਵੇਖ ਕੇ ਨਾ ਤੋਰ ਚੱਲ
ਚਲ ਇੱਕ ਵਾਰੀ ਮਾੜੀ ਨਿਗਾਹ ਮਾਰਿਓ। ਸਹੀ ਗੱਲ ਹੈ ਬਾਈ, ਹੁਣ ਜਾ ਯਾਰ, ਜਾ ਕੇ ਆਇਓ।
ਚੱਲਦੇ ਆ, ਆਇਆ ਫਿਰਨੀ ਫਿਰਨੀ ਚੱਲ ਕੋਠੀਆਂ ਦੇ ਵਿੱਚ।
ਹੋਰ ਬਲਜੀਤਾ, ਹੈਲੋ ਕਰ, ਕਿਵੇਂ ਐ?
ਠੀਕ ਹੈ ਬ్రో। ਲੋ ਪੁੱਛ ਨਾ ਕਰ ਨਾ ਬਈ, ਖੰਘ ਜ਼ੁਕਾਮ ਨੇ ਇੱਕ ਘਰ ਰੱਖਿਆ ਘਰੇ,
ਸੈੱਟ ਹੈ ਕੰਮ? ਕਿਵੇਂ ਹੋਏ? ਓਹੋ, ਔਖਾ ਹੀ ਹੈ ਵਰਤਾਣਾ ਯਾਰ।
ਬਹੁਤ ਜ਼ਿਆਦੇ।
ਇਹ ਤਾਂ ਹੈ ਯਾਰ। ਇੱਕ ਹੋ ਬੈਠਾ, ਪਰ ਉਹ ਕਬੂਤਰੀ ਨਹੀਂ ਗਿਆ ਆਪਣੀ, ਉਹਦਾ ਬੱਚਾ ਬੁੱਚਾ ਕਿਸੇ ਦਾ ਨਾ। ਉਹ ਦੇਖਿਓ ਕਾਲਾ ਚੀਨਾ, ਇਹ ਆਪਣੀ ਨਾ ਹੋਵੇ ਕਾਲਾ ਚੀਨਾ ਸਾਤੇ ਕੱਛ ਵਾਲਾ ਹੋਊਗਾ ਜਾਂ ਤਾਂ ਫਿਰ ਇਹ ਇੱਕ ਆਪਣਾ ਬੱਚਾ ਪਾਸੇ ਪੂਸੇ ਬੈਠਾ ਕਿਤੇ। ਤੇ ਬਾਕੀ ਹਨਾ ਉਹ ਚੋਬਰ ਤੇ ਗੋਸ਼ਾ ਗਏ ਆ ਕਬੂਤਰੀ ਨੂੰ ਦੇਖਣ ਪਿੰਡ 'ਚ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਬਣ ਤੁਸੀਂ ਐਂ ਕਰੋ, ਕਬੂਤਰੀ ਦੇਖ ਕੇ ਆਓ ਆਪਣੀ ਹਨਾ। ਤੇ ਮੈਂ ਕਿਹਾ ਮੰਨ ਕੇ ਚਲੋ ਫਿਰ ਯਾਰ ਲਾਂਭੇ ਵਾਲਾ ਕੰਮ ਹੈ, ਜੇ ਆਪਣੇ ਘਰੋਂ ਉੱਡੀ ਹੁੰਦੀ ਤਾਂ ਆਪਾਂ ਨੂੰ ਕੋਈ ਚਿੰਤਾ ਨਹੀਂ ਸੀ। ਬਾਈ ਵੀ ਆਖੂਗਾ ਵੀ ਕੰਜਰ ਦੇ ਨੇ ਹੋਰ ਹੀ ਕੰਮ ਕਰਤਾ ਹਨਾ। ਭੈਣ ਜਿਹਦੇ ਪੋਟੇ ਚੋਂ ਗੰਦ ਨਿਕਲਿਆ ਆ ਓਏ, ਪਲਟਾ ਪਲਟੂ ਕੇ ਕਰਨਾ ਸਾਫ ਸਵਾਰ ਕੇ। ਚਲ ਛੱਡੋ, ਤੇ ਮੈਂ ਤਾਂ ਤਾਂ ਕਰ ਮੈਂ ਤੁਸੀਂ ਕਬੂਤਰੀ ਵੇਖ ਕੇ ਬਾਈ, ਪਰ ਰਾਤ ਨੂੰ ਫੜ ਕੇ ਲਾਂਗੇ ਜਿਹਦੀ ਕੋਠੀ ਤੇ ਬੈਠੀ ਹੈ ਨਾ। ਨਾਲੇ ਇੱਕ ਵਾਰੀ ਬਾਈ ਨੂੰ ਮੈਂ ਇਹ ਚੀਜ਼ ਇਨਫੋਰਮ ਕਰ ਦਿੰਦਾ ਹਨਾ ਵੀ ਬਾਈ ਆਪਣੀ ਕਬੂਤਰੀ ਨਿਕਲ ਗਈ ਇੱਕ, ਦੱਸ ਦਿੰਨਾ ਗਾ ਮੈਂ। ਆ ਗਈ ਬਈ, ਆ ਗਈ ਕਬੂਤਰੀ ਜਿਹੜੀ ਬਾਈ ਗੋਰੇ ਵਾਲੀ ਨਿਕਲੀ ਆ। ਆ ਫਿਰਦੀ ਉੱਡੀ, ਇਹ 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 ਹੋ ਜਾ ਰਹੀ। ਮੈਨੂੰ ਐਂ ਲੱਗਦਾ ਯਾਰ ਇਹਨੇ ਘਰ ਹੀ ਆ ਜਾਣਾ ਯਾਰ। ਐ ਜੋ ਵਾਕਈ ਯਾਰ ਸਿਆਣੀਆਂ ਬਰੀਡਾਂ ਸਿਆਣੀਆਂ ਹੀ ਹੁੰਦੀਆਂ ਹਨਾ। ਹਲੀ ਅੱਜ ਨਿਕਲੀ ਆ, ਮਨੇ ਵੀ ਅੱਜ ਨਿਕਲੀ, ਅੱਜ ਵੀ ਕਹਿਣ ਦਾ ਭਾਵ ਹੈ ਵੀ ਹਨਾ ਵੀ ਵੱਡਾ ਕਬੂਤਰ ਹੋਵੇ ਹਨਾ, ਉੱਪਰੇ ਥਾਂ ਉੱਪਰੇ ਪਿੰਡ 'ਚ ਨਿਕਲ ਜੇ, ਛੇਤੀ ਕਿਤੇ ਘਰ ਨਹੀਂ ਮੰਨਦਾ ਹੁੰਦਾ। ਘੰਟਾ ਹੋਇਆ ਹਜੇ ਨਿਕਲੀ ਨੂੰ ਤੇ ਘਰ ਤੇ ਬੈਠਣ ਨੂੰ ਆਈ ਜਾਂਦੀ ਕਬੂਤਰੀ। ਇੱਥੋਂ ਹੀ ਕਬੂਤਰੀ ਦੀ ਯਾਦਦਾਸ਼ਤ ਹਨਾ ਜਾਂ ਕਬੂਤਰ ਦੀ ਸਿਆਣਤ ਵੇਖ ਲਓ ਕਿੰਨੀ ਕੁ ਹੈ ਵੀ ਜਿੱਥੋਂ ਓਲਾ ਜਿੱਥੋਂ ਨਿਕਲੀ ਹੈ, ਇੱਕ ਹਿਸਾਬ ਤੇ ਓਲਾ ਹੀ ਹੋ ਗਿਆ, ਓਲੇ ਵਾਲਾ ਥਾਂ ਹੈ ਆਹ, ਉੱਥੇ ਹੀ ਆ ਰਹੀ ਹੈ ਮੁੜ ਮੁੜ ਕੇ ਵੀ ਆਹੀ ਘਰ ਹੈ ਮੇਰਾ ਯਾਰ। ਹੈ ਯਾਰ ਵਾਕਈ ਕਬੂਤਰਾਂ ਦੀ ਗੱਲਬਾਤ ਹੈਗੀ। ਇਹੀ ਆਪਣੇ ਹੁੰਦੇ ਯੱਬਲ ਵੱਡਾ ਕੋਈ ਨਿਕਲਿਆ ਹੁੰਦਾ ਤਾਂ ਉਹ ਪਿੰਡ ਦੇ ਤੀਜੀ ਪੱਤੀ 'ਚ ਖੜਾ ਹੁੰਦਾ ਜਾ ਕੇ ਹੁਣ ਨੂੰ। ਭੈਣ ਚੋ ਇੱਥੇ ਫਿਰਦੀ ਆ। ਮੈਂ ਉਹਨਾਂ ਨੂੰ ਮੁੰਡਿਆਂ ਨੂੰ ਫੋਨ ਲਾ ਦਿਆਂ ਯਾਰ ਹਨਾ, ਉਹਨਾਂ ਨੂੰ ਗੋਸ਼ੇ ਵਰਗਾਂ ਨੂੰ ਤੇ ਚੋਬਰ ਵਰਗਾਂ ਨੂੰ ਵੀ ਆ ਜਾਓ, ਕਬੂਤਰੀ ਘਰ ਤੇ ਹੀ ਫਿਰਦੀ ਆ ਉੱਡੀ। ਇੱਕ ਆ ਹੋਰ ਫਿਰਦਾ ਬਹਿੰਦਾ ਯਾਰ, ਇਹ ਪਤਾ ਨਹੀਂ ਕਿਹਦਾ, ਇਹ ਵੀ ਘਰ ਤੇ ਬੈਠੀ ਜਾਂਦਾ ਆ ਕੇ। ਵੱਡਾ ਕਬੂਤਰ ਲੱਗਦਾ ਕਿਸੇ ਦਾ। ਕਬੂਤਰੀ ਫੇਰ ਟਲ ਗਈ ਇੱਧਰ ਨੂੰ ਹੁਣ ਯਾਰ।
ਹਾਂਜੀ, ਕਣਕ ਮੁੱਕੀ ਪਈ ਸੀਗੀ ਤੇ ਕਣਕ ਵੀ ਬਲਜੀਤ ਪਹੁੰਚਦੀ ਕਰ ਗਿਆ ਜੀ ਦੋ ਕੱਟੇ, ਠੀਕ ਹੈ। ਹੁਣ ਦੋ ਗੱਟੇ ਨਾਲ ਆਪਣਾ ਡੇਢ ਕੁ ਮਹੀਨਾ ਵਧੀਆ ਟੱਪ ਜਾਣਾ ਹੈਗਾ ਸੌਖਾ, ਬਾਕੀ ਖਰਾਕ ਹੋ ਜੂ ਤੇ ਕੁਛ ਕਣਕ ਹੋ ਜੂਗੀ। ਤੇ ਚਲੋ ਹੁਣ ਦਾਣੇ ਪਾਣੀ ਦਾ ਕਰੀਏ ਪ੍ਰਬੰਧ ਆਪਾਂ। ਹਾਂਜੀ, ਇਹ ਆ ਗਈ ਜੀ ਕਬੂਤਰੀ ਜਿਹੜੀ ਨਿਕਲੀ ਆ ਬਾਈ ਗੋਰੇ ਵਾਲੀ, ਇਹ ਜਾ ਰਹੀ। ਮੈਨੂੰ ਮੈਨੂੰ ਲੱਗਦਾ ਘਰੇ ਹੀ ਆਊਗੀ। ਇਹ ਇਹ ਬਣ ਗਈ ਗੱਲ, ਬਣ ਗਈ ਬਣ ਗਈ ਬਣ ਗਈ ਬਣ ਗਈ, ਆ ਬਣ ਗਈ, ਘਰੇ ਹੀ ਆਊਗੀ ਨਾ ਇਹ ਓਏ ਸੌ ਪਰਸੈਂਟ। ਨਹੀਂ ਨਹੀਂ, ਆ ਜੂ, ਘਰੇ ਹੀ ਆ ਜੂਗਾ। ਉਹ ਕੋਠੀ ਤੇ ਬਹਿ ਗਈ ਸਾਹਮਣੇ ਵੀ ਆ ਕੇ, ਆਹ ਵਾਲੀ ਕੋਠੀ ਤੇ ਬਹਿ ਗਈ ਆ ਕੇ। ਹਾਂਜੀ, ਦਾਣੇ ਕਰ ਲਈ ਤਿਆਰ, ਠੀਕ ਹੈ, ਤੇ ਰੱਖੀਏ ਬਈ ਸਾਰੇ ਖੁੱਡਾਂ 'ਚ ਗਏ ਕਰਕੇ। ਖੁੱਡਾ ਨੰਬਰ ਇੱਕ। ਆਇਓ ਪੁੱਤ ਓਏ, ਉਹ ਬੱਚੇ ਨੂੰ ਕਿਉਂ ਯਾਰ ਹੂੰ ਰੱਤੀ ਦੇ ਨੂੰ ਕਿਉਂ ਨਹੀਂ ਆਏ ਜੇ ਬੈਠਾ ਹੈ? ਚਲੋ ਛੱਡੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਇੱਕ ਖੁੱਡੇ 'ਚ ਰੱਖ ਤੇ। ਹਾਂਜੀ, ਰੱਖੀਏ ਜੀ ਇਧਰ ਵੀ ਸਾਰੇ ਪੈਦਾ ਰੱਖੀਏ। ਆ ਫੜੀ ਯਾਰ ਕੈਮਰਾ, ਉਹਨੇ ਵੀਡੀਓ ਕੱਟ ਕੇ ਲਾ ਦੇ, ਲਾ ਕੇ ਕੱਟ ਲਿਆ ਕਰੀ। ਇਹ ਰਾਣਾ ਰਣਜੀਤ ਕਦੇ ਕਾਪੀਰਾਈਟ ਵੀ ਨਾ ਲਵਾ ਦੇ। ਆਇਓ ਆਇਓ ਪੁੱਤ।
ਸੁਣਿਆ ਗਾਣਾ ਤੂੰ?
ਨਹੀਂ, ਮੈਂ ਨਹੀਂ ਸੁਣਿਆ ਮੈਂ। ਲਓ ਜੀ, ਡਨ ਹੋ ਗਿਆ, ਰੁਕ। ਲਓ ਜੀ, ਖੁੱਡਾ ਨੰਬਰ ਤਿੰਨ 'ਚ ਵੀ ਰੱਖ ਗਈ, ਓਕੇ ਹੋ ਗਈ। ਲਓ ਜੀ, ਇੱਧਰ ਵੀ ਰੱਖ ਗਈ।
ਮੈਂ ਰੁੱਖ ਪਿੱਛੇ ਲੁੱਕ ਜਾਣਾ, ਤੂੰ ਕਮਲਿਆਂ ਵਾਂਗੂ ਲੱਭਦੀ ਸੀ।
ਲਓ ਜੀ, ਇੱਧਰ ਵੀ ਰੱਖਦਾ ਜੀ, ਲਾ ਦੇ ਜੀ।
ਲਾ ਲਈ।
ਇੱਧਰ ਵੀ ਰੱਖ ਦੇ ਜੀ, ਖੁੱਡਾ ਨੰਬਰ ਪੰਜ 'ਚ। ਆਇਓ ਪੁੱਤ, ਆਇਓ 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 ਆਇਓ।
ਆ ਲਾ ਲਾ ਲਾ
ਕੱਟ ਜੇ ਵੱਜਦੇ ਨਹੀਂ ਹੋਵੇ, ਕੱਟ ਜੇ ਵੱਜਣ ਵੜ ਕੇ ਬਈ ਚੋਰ ਬਈ ਕੀ ਰੱਖ ਦਿੰਦੇ ਆ।
ਹੈ।
ਹਾਂਜੀ, ਆ ਗਈ ਬੈਠ ਕੇ ਤੇ ਬੈਠ ਕੇ ਵੀ ਰੱਖਦੇ ਜੀ। ਠੀਕ ਹੈ ਜੀ, ਸਾਰੇ ਖੁੱਡਾਂ 'ਚ ਦਾਣਾ ਦਾਣੇ ਹੋ ਗਏ ਆ, ਪਾਣੀ ਰਹਿ ਗਿਆ ਬਸ ਨਾ, ਤੇ ਪਾਣੀ ਵੀ ਰੱਖ ਲੈਣਾ। ਹਾਂਜੀ, ਹੋ ਬੈਠੀ ਕਬੂਤਰੀ ਸਾਹਮਣੇ। ਪਹਿਲਾਂ ਘਰੋਂ ਵੀ ਤੁਹਾਨੂੰ ਵਿਖਾਈ ਵੀਡੀਓ ਬਣਾ ਕੇ ਨਾ, ਤੇ ਇਧਰੋਂ ਵੀ ਦੇਖ ਲਓ, ਹੋਰ ਹੀ ਸਾਹਮਣੇ ਬਈ ਆਹ ਕਬੂਤਰੀ ਨਿਕਲੀ ਆਪਣੇ ਤੋਂ।
ਤੇ ਗੁਲਾਬੀ ਰੰਗ ਲੱਗਿਆ ਵੀਰੇ ਤਾਂ
ਹਾਲੀ ਪਰਾਂ ਨੂੰ ਤੁਰ ਗਈ ਹੁਣੀ ਜਦੋਂ ਵੀਡੀਓ ਬਣਾਈ ਮੈਂ। ਹਾਂ, ਗੁਲਾਬੀ ਵੀ ਲੱਗਿਆ ਮੋਢੇ ਤੇ, ਕਾਲੀ ਜੀ ਆ ਬਾਕੀ।
ਉੱਥੇ ਨੀਵੀਂ ਬੈਠੀ ਸੀ ਨਾ ਉੱਥੇ ਉਹਦੇ ਚ।
ਚਲੋ ਪਾਣੀ ਆ ਗਿਆ ਲੈ ਕੇ ਘਰੋਂ ਮੈਂ ਹਨਾ ਤੱਤਾ, ਤੇ ਰੱਖੀ ਕਬੂਤਰਾਂ ਨੂੰ ਯਾਰ। ਹਾਂਜੀ, ਤੇ ਦੋ ਬੱਚੇ ਨਹੀਂ ਦਿਸੇ ਬਈ ਆਪਣੇ ਯਾਰ, ਮੈਂ ਹੁਣ ਗੌਰ ਕੀਤੀ ਐ। ਇੱਕ ਬੱਚਾ ਤਾਂ ਹੈਗਾ ਭਾਈ ਹਰੇ ਢਿੱਡ ਦਾ ਕਾਲਾ ਚੀਨਾ ਹਨਾ, ਗੁਲਾਬੀ ਢਿੱਡ ਵਾਲੇ ਕਾਲੇ ਚੀਨੇ ਵਰਗਾ, ਇਹਦੇ ਵਰਗਾ। ਤੇ ਇੱਕ ਬੱਚਾ ਹੈਗਾ ਭਾਈ ਕੱਚ ਸਾਤੇ ਦਾ ਕਾਲਾ ਚੀਨਾ। ਇਹ ਦੋ ਬੱਚੇ ਨਹੀਂ ਯਾਰ, ਮੰਨ ਕੇ ਚਲੋ ਪਾਸੇ ਪੂਸੇ ਡਿੱਗ ਡੁੱਗ ਪਏ ਕਿਤੇ ਆ ਤਾਂ। ਬਾਕੀ ਚਾਰ ਕੁੱਟਦੇ ਫਿਰਦੇ ਆ, ਬਾਕੀ ਡੱਬਾ ਰਹਿ ਗਿਆ, ਇੱਕ ਬਗਲ ਟੂਸੇ ਵਾਲਾ ਰਹਿ ਗਿਆ, ਇੱਕ ਸਾਤੇ ਵਾਲਾ ਰਹਿ ਗਿਆ, ਇੱਕ ਹਰੀ ਕਾਂਤ ਵਾਲੀ ਰਹਿ ਗਈ। ਚਾਰ ਇਹ ਰਹਿ ਗਏ, ਦੋ ਰਹਿ ਗਏ, ਛੇ ਬਾਹਰ ਰਹਿ ਗਏ ਇੱਕ ਹਿਸਾਬ ਤੇ ਹਨਾ ਦੇਖਿਆ ਜਾਵੇ ਤਾਂ। ਬਸ ਚਲੋ ਦੇਖਦੇ ਹਾਂ ਕੀ ਹਿਸਾਬ ਕਿਤਾਬ ਫਿਰ। ਹਾਂਜੀ, ਜੌਬ ਤੇ ਲੱਗ ਗਏ ਇੱਥੇ?
ਅੱਛਾ ਜੀ, ਕਿੰਨੇ ਰੁਪਏ ਜੀ?
ਇਹ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਮੇਰੀ। ਇਹ ਸਰਕਾਰੀ ਸਰਕਾਰੀ ਜੌਬ ਤੇ ਔਨ ਡਿਊਟੀ ਕੁਝ ਨਹੀਂ ਕਰ ਸਕਦਾ, ਉਹ ਆਪਦੇ ਕਨੀ ਕਰਕੇ ਬਣਾ ਸਕਦਾ।
ਓ ਔਨ ਡਿਊਟੀ. Okay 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 okay. ਨਹੀਂ, ਕੈਮਰਾ ਸਾਡਾ ਹੀ ਭੈਣ ਦਾ ਯਾਰ। ਆਪ ਸਾਲੇ ਆਏ ਜੀ ਕੋ ਲੱਗਦਾ ਵਿੱਚ ਜੇ ਰੱਖ ਲੈਂਦੇ, ਆਏ ਲੱਗਦਾ ਅੱਧੇ ਪੈਸੇ ਵਿੱਚ ਜੇ ਰੱਖ ਲਏ।
ਕੀ ਹੋ ਗਿਆ? ਇਧਰ ਮੁੱਕੀ ਮਾਰਿਆ ਕਰੂੰਗਾ ਮੈਂ, ਨਿਕਲਿਆ ਕਰਨਗੇ।
ਠੀਕ ਹੈ। It's burger time ਮੇਰੇ ਵੀਰੋ, ਪਾਨਾ ਲਾਲ ਅੰਕਲ ਦਾ।
ਉਹ ਕੀ ਹੋਇਆ? Stop for check.
ਹਾਂਜੀ, ਤੇ ਇਹ ਕਬੂਤਰੀ ਦੀ ਵੀ ਆਪਾਂ ਹਿਸਟਰੀ ਪੁੱਛ ਲਈ ਬਾਈ ਨੂੰ। ਮੈਂ ਕਿਹਾ ਬਾਈ ਕਬੂਤਰੀ ਨਿਕਲ ਗਈ, ਮੈਂ ਕਰਕੇ ਰਿਕਾਰਡਿੰਗ ਪਾਤੀ ਸੀ, ਮੈਂ ਵੀਡੀਓ ਵੀ ਪਾਤੀ ਸੀ ਬਣਾ ਕੇ ਫਿਰਦੀ ਦੀ। ਤੇ ਮੈਂ ਕਿਹਾ ਬਈ ਲਾਂਭੇ ਵਾਲਾ ਕੰਮ ਹੋ ਗਿਆ ਹਨਾ, ਮੈਂ ਕਿਹਾ ਵੀ ਲਾਂਭੇ ਵਾਲਾ ਕੰਮ ਕਰਾਤਾ ਗੋਸ਼ੇ ਨੇ।
ਬੰਦਾ ਕਿਹੜਾ
ਬਾਈ ਕਹਿੰਦਾ ਵੀ ਬਈ ਮੇਰੇ ਵਾਲੇ ਪਾਸੋਂ ਤਾਂ ਹੋਇਆ ਟੈਨਸ਼ਨ ਫਰੀ, ਠੀਕ ਹੈ।
ਹੈ? ਮੈਂ ਕਿਹਾ ਬਈ ਕਿਹੜਾ ਹੈ?
ਕਹਿੰਦਾ ਵੀ ਮੇਰੇ ਵਾਲੇ ਪਾਸੋਂ ਤਾਂ ਹੋਇਆ ਟੈਨਸ਼ਨ ਫਰੀ।
ਲਾਈਟ ਬੈਠੀ ਜਾਂਦੀ ਹੈ ਬਈ ਯਾਰ, ਇੱਕ ਮਿੰਟ ਉਰੇ ਆ।
ਤੇ ਯਾਰ ਆਹ ਕੌਣ ਡਿਸਟਰੈਕਟ ਕਰ ਰਿਹਾ ਆਪਾਂ ਨੂੰ ਵਿੱਚ ਯਾਰ? ਹਾਂਜੀ, ਇਹ ਤਾਂ ਪਿੰਡੋਂ ਜਵਾਕ ਸੀ ਕੋਈ, ਉਹ ਅਸੀਂ ਜਾਣਦੇ ਤਾਂ ਹੈ ਨਹੀਂ ਸੀਗੇ।
ਮੈਂ ਕਦੀ ਪਤਾ ਨਹੀਂ ਕਿਹੜਾ ਕਹਿੰਦਾ।
ਵਿਚਾਰੇ ਸਪੈਸ਼ਲ ਸਾਨੂੰ ਕਹਿਣ ਆਏ ਐ ਵੀ ਕੱਲ ਨੂੰ ਪਤੰਗ ਉਡਾਓਗੇ?
ਉਹ ਕਹਿੰਦਾ ਬਈ, ਕਹਿੰਦਾ ਬਈ ਹੈ,
ਮੈਂ ਕਿਹਾ ਕਿਵੇਂ ਬਸੰਤ ਪੰਚਮੀ? ਕਹਿੰਦਾ ਕੱਲ ਨੂੰ ਬਸੰਤ ਪੰਚਮੀ ਹੈ, ਠੀਕ ਹੈ ਕਿ ਨਹੀਂ?
ਕਹਿੰਦਾ ਬਈ ਮਹਿਕਦੀਪ ਹੈ। ਮੈਂ ਯਾਰ ਮਹਿਕਦੀਪ ਕਿਹੜਾ ਆ ਗਿਆ?
ਹਾਂ, ਤੇ ਇਹਨੂੰ ਇਹਨੂੰ ਪਤਾ ਵੀ ਇਹੀ ਹੈ ਟੱਕਰ ਦੇ, ਵੀ ਇਹਨਾਂ ਵਾਲੀ ਵਿੱਚ ਪੈਣਗੇ।
ਲੱਭ ਕੇ ਲਿਆ ਕੇ ਸਾਡੀ ਟੱਕਰ ਦਾ।
ਤੇ ਸੱਚ ਹਾਂ ਬਈ, ਤੇ ਬਾਈ ਕਹਿੰਦਾ ਵੀ ਮੇਰੇ ਵੱਲੋਂ ਤਾਂ ਟੈਨਸ਼ਨ ਫਰੀ ਹੋ ਜਾਓ, ਕਹਿੰਦਾ ਮੇਰੇ ਵੱਲੋਂ ਤਾਂ ਕੋਈ ਵੀ ਲਾਂਭਾ ਨਾ ਮੰਨੇ ਇਹ ਚੀਜ਼ ਦਾ, ਕੋਈ ਵੱਡੀ ਗੱਲ ਨਹੀਂ, ਜਾਣ ਦੇ ਜਾਂਦੀ ਹੈ ਤਾਂ, ਪਰ ਕਹਿੰਦਾ ਕਬੂਤਰੀ ਬਾਹਲੀ ਚੰਗੀ ਹੈ, ਜੇ ਫੜੀ ਗਈ ਤਾਂ ਫੜ ਲਓ। ਫੁੱਲੂ ਖੇੜੇ ਵਾਲੀ ਦੀ ਸਗੀ ਭੈਣ ਐਤਕੀ ਬਾਈ ਵਰਗੇ ਨੇ ਫੁੱਲੂ ਖੇੜੇ ਛੱਡਿਆ ਸੀਗਾ। ਹਾਂ, ਅਰਨੀ ਵਾਲਾ ਫੁੱਲੂ ਖੇੜੇ ਛੱਡਿਆ ਸੀ ਇੱਥੇ ਕਬੂਤਰ, ਤੇ ਉਹ ਦੂਸਰ ਚ ਹਾਰ ਗਿਆ ਸੀਗਾ, ਛੇਵਾਂ ਸੱਤਵਾਂ ਕਬੂਤਰ ਬਹੁਤ ਉੱਡਿਆ। ਦੂਸਰ ਚ ਹੱਥ ਨੇ ਚਾਰ ਖਣੀ ਪੰਜ ਵਜੇ ਹਰਿਆ ਵਿਚਾਰਾ ਉਹ। ਤੇ ਉਹਦੀ ਸਗੀ ਭੈਣ ਹੈ ਕਹਿੰਦਾ ਫੁੱਲੂ ਖੇੜੇ ਵਾਲੀ ਦੀ, ਚੰਗੀ ਬਾਹਲੀ ਹੈ, ਤੇ ਕਹਿੰਦਾ ਫੜ ਲਓ, ਕਹਿੰਦਾ ਫੜੀ ਦੀ ਹੈ ਤਾਂ, ਤੇ ਨਹੀਂ ਕਹਿੰਦਾ ਵੀ ਟੈਨਸ਼ਨ ਨਾ ਲੈ, ਕਹਿੰਦਾ ਵੀ ਮੇਰੇ ਕੰਨੋਂ ਵੀ ਮੈਂ ਕੁਛ ਕਹੂੰਗਾ, ਕਹਿੰਦਾ ਕੋਈ ਨਾ ਐਡੀ ਕੋਈ ਗੱਲ ਨਹੀਂ ਕਬੂਤਰ ਦੀ, ਬੇਫਿਕਰ ਹੋਇਆ ਕਹਿੰਦਾ। ਤਾਂ ਕਰਕੇ ਹੁਣ ਬਣਾ ਕੇ ਤੇਰਾ ਫੁੱਲੂ ਖੇੜਾ। ਹਾਂਜੀ ਮੇਰੇ ਵੀਰੋ, ਉਹੀ ਕੰਮ ਹੋ ਗਿਆ ਜੀ ਜਿਹਦਾ ਡਰ ਸੀ। ਪਹਿਲਾਂ ਛਤਰੀ ਵਾਲਾ ਕਬੂਤਰ ਖੋਲਤਾ ਆਪਾਂ ਹਨਾ, ਜਿਹੜਾ ਛਤਰੀ ਤੇ ਬੰਨਿਆ ਸੀਗਾ। ਮੀਂਹ ਆ ਗਿਆ ਬਈ, ਹੁਣ ਮੈਨੂੰ ਜਾਲ ਵਾਲੇ ਕਬੂਤਰਾਂ ਦੀ ਫਿਕਰ ਆ ਯਾਰ ਹਨਾ। ਚਲੋ ਕੋਈ ਨਾ, ਦੇਖਦੇ ਕੀ ਆ, ਰੱਬਾ ਟਲ ਜਾ ਯਾਰ, ਨਾ ਪਾ ਮੀਂਹ, ਜਾਲ ਵਾਲੇ ਕਬੂਤਰਾਂ ਦਾ ਔਖਾ ਹੋ ਜੂ ਆਪਣਿਆਂ ਦਾ। ਤੇ ਬਾਕੀ ਠੀਕ ਆ ਵੀਰੇ, ਦੋ ਤਾਂ ਆਪਣੇ ਹੈਗੇ ਬੱਚੇ ਬਾਹਰ ਹਨਾ, ਕਾਲੇ ਚੀਨੇ ਬੱਚੇ, ਇੱਕ ਦਾ ਹਰਾ ਢਿੱਡ, ਇੱਕ ਦਾ ਕੱਚ ਸਾਤਾ, ਇੱਕ ਉਹ ਬਾਈ ਵਾਲੀ ਕਬੂਤਰੀ, ਤਿੰਨ ਬਾਹਰ ਅੱਜ ਆਪਣੇ, ਠੀਕ ਹੈ। ਤੇ ਬਾਕੀ ਛਤਰੀਆਂ ਛੁਤਰੀਆਂ ਵਿਹਲੀਆਂ, ਪਿੰਜਰੇ ਸਭ ਵਿਹਲੇ ਆ। ਤੇ ਆ ਜਿਹੜੇ ਬਾਈ ਵਾਲੇ ਬੱਚੇ ਲਿਆਂਦੇ ਹਨਾ ਆਪਾਂ ਕੱਲ ਉੱਥੋਂ, ਤੇ ਇਹ ਤਿੰਨੇ ਬੱਚਿਆਂ ਨੂੰ ਵੀ ਛੋਲੇ ਦੇ ਤੇ ਵੀਰੇ, ਤੇ ਉੱਤੋਂ ਸਰਿੰਜ ਨਾਲ ਪਾਣੀ ਦੇ ਤਾ ਬਈ, ਇਹਨਾਂ ਦੇ ਵੀ ਕੰਮ ਡਨ ਕਰਤਾ। ਹਾਂਜੀ, ਤੇ ਵਲੌਗ ਦੀ ਕਰ ਦਈਏ ਭਾਈ ਐਂਡਿੰਗ। ਤੇ ਜਾਂਦੇ ਜਾਂਦੇ ਹਾਂ ਸੱਚ ਬਈ, ਸਮਨ ਇਟਲੀ ਵਾਲੇ ਭਰਾ ਦਾ ਧੰਨਵਾਦ ਹਨਾ, ਉਹਨੇ ਮੰਨ ਕੇ ਚੱਲੋ ਕਬੂਤਰਾਂ ਵਾਸਤੇ ਕੋਈ ਸੇਵਾ ਭੇਜੀ ਹੈ, ਠੀਕ ਹੈ ਕਿ ਨਹੀਂ? ਤੇ ਇੱਕ ਗੱਲ ਤਾਂ ਹੈ ਯਾਰ, ਮੰਨ ਕੇ ਚੱਲੋ ਜਿੰਨੇ ਵੀ ਐਨ ਆਰ ਆਈ ਭਰਾ ਹੈ ਹਨਾ, ਛੋਟੇ ਵੱਡੇ ਆਪਣੇ ਤੋਂ ਵੱਡੇ ਹੀ ਆ ਸਾਰੇ, ਵੈਸੇ ਤਾਂ ਆਪਾਂ ਤਾਂ ਛੋਟੇ ਚਲੋ ਸਾਰਿਆਂ ਤੋਂ, ਬਹੁਤ ਪਿਆਰ ਕਰਦੇ ਆ ਬਈ, ਠੀਕ ਹੈ ਕਿ ਨਹੀਂ? ਬਹੁਤ ਪਿਆਰ ਕਰਦੇ ਆ, ਬਹੁਤ ਸਪੋਰਟ ਕਰਦੇ ਆ ਬਈ, ਹਨਾ। ਤੇ ਮੰਨ ਕੇ ਚੱਲੋ ਦਿਲੋਂ ਪਿਆਰ ਤੇ ਮਦਦ ਕਰਦੇ ਆ ਯਾਰ, ਠੀਕ ਹੈ ਕਿ ਨਹੀਂ? ਹੁਣ ਜਿਵੇਂ ਸਮਣ ਇਟਲੀ ਵਾਲਾ ਭਰਾ ਹੈ, ਹਨਾ, ਇਹਨੇ ਆਪਣੇ ਬਿਨਾਂ ਕਹੇ ਤੋਂ ਹੀ, ਹਨਾ, ਪੈਸੇ ਭੇਜਤੇ ਆਪਾਂ ਨੂੰ। ਕਹਿੰਦਾ ਵੀ ਲੈ ਬਈ ਚੱਕ, ਹਨਾ, ਕਹਿੰਦਾ ਵੀ ਤੂੰ ਐਂਟਰੀਆਂ ਉਂਟਰੀਆਂ ਭਰੀ, ਤੂੰ ਆਪਦਾ ਕਬੂਤਰਾਂ ਦਾ ਖੁਰਾਕ ਪਾਣੀ ਸਾਂਭ ਸੰਭਾਲ ਤੇ ਲਾ, ਠੀਕ ਹੈ ਕਿ ਨਹੀਂ? ਅਸੀਂ ਹੋਰ ਬੜੇ ਮਿੱਤਰ ਆਪਣੇ, ਜਿਵੇਂ ਇੱਕ ਮਿੱਤਰ ਅੱਗੇ ਵੀ ਯੂ ਐਸ ਏ ਤੋਂ ਹੋ ਗਿਆ, ਇੱਕ ਆਪਣਾ ਮਿੱਤਰ ਹੋ ਗਿਆ ਸੀ ਆਪਣਾ ਇੱਥੋਂ, ਆਹ ਇੱਥੋਂ ਮਿੱਤਰ ਆਪਣਾ ਯੂ ਕੇ ਤੋਂ ਹੋ ਗਿਆ ਗੁਰਪ੍ਰੀਤ, ਇੱਕ ਸਹਿਜ ਹੋ ਗਿਆ ਯੂ ਕੇ ਤੋਂ। ਬੜੇ ਮਿੱਤਰ ਯਾਰ, ਕਿੰਨਾ ਕਿਤੇ ਨਾਂ ਲਵਾਂ, ਹਨਾ। ਇੱਕ ਮਿੱਤਰ ਆਪਣਾ ਇੱਥੋਂ ਸੀਗਾ, ਆਪਣਾ ਇੱਥੋਂ ਹੈਗਾ ਮਤਲਬ ਲਵਪ੍ਰੀਤ ਕੈਨੇਡਾ ਤੋਂ, ਹਨਾ। ਹੋਰ ਯੂ ਐਸ ਏ ਤੋਂ ਸੀਗੇ ਕੁਲਵਰਨ ਮਿੱਤਰ ਆਪਣਾ। ਬੜੇ ਆ, ਹਨਾ ਯਾਰ, ਕੋਈ ਨਾਂ ਨਾ ਰਹਿ ਗਿਆ ਹੋਵੇ ਕਿਸੇ ਦਾ ਯਾਰ, ਹਨਾ, ਵਿਚਾਰਾ ਕੋਈ ਗੁੱਸਾ ਕਰ ਜੇ, ਤੁਹਾਨੂੰ ਪਤਾ ਦਿਮਾਗ 'ਚ ਇੰਨਾ ਕੰਮ ਕਰਦਾ ਨਹੀਂ। ਤੇ ਮੈਂ ਕਿਹਾ ਯਾਰ, ਹਨਾ, ਨਾਂ ਜ਼ਰੂਰ ਲਵਾਂ ਮੈਂ ਸਮਣ ਇਟਲੀ ਵਾਲੇ ਦਾ, ਤੇ ਧੰਨਵਾਦ ਹੈ, ਹਨਾ, ਵੱਡੇ ਵੀਰ ਦਾ। ਬਾਕੀ ਓਕੇ ਆ ਭਾਈ, ਠੀਕ ਆ, ਬਸ ਕਰਦੀ ਆਪਾਂ ਵਲੌਗ ਦੀ ਐਂਡਿੰਗ। ਬਾਏ ਬਾਏ।